ਲਓ ਬਈ, ਪੈਪ ਵੀ ਆ ਗਏ। ਦਿਲਸ਼ਾਂਦ।
ਮੇਰਾ ਕੱਲਾ ਹੀ ਚੱਕ ਲਵੇ, ਮੈਂ ਤਾਂ ਊਂ ਫੜੇ ਵੇ ਆ। ਬੰਦਾ ਬਹੁਤ ਤਗੜਾ ਪਿੱਛੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਧੁੱਪ ਚੈੱਕ ਕਰੋ, ਐਨ ਤਿੱਖੀ। 7 ਵੱਜ ਚੱਲੇ। ਤੇ ਅੱਜ ਬਾਈ ਇੱਕ ਤਾਂ ਆਹ ਪੌੜੀਆਂ ਜਿਹੀ ਬਣਾਉਣੀ ਇੱਧਰ ਐਂਟਰੀ ਹੁੰਦੀ ਉੱਪਰ, ਬਾਕੀ ਜਿਹੜੀਆਂ ਚੁਗਾਠਾਂ ਰਹਿ ਗਈਆਂ ਉਹ ਖੜੀਆਂ ਕਰਨੀਆਂ ਅੱਜ। ਵੀ ਇੱਕ ਚੁਗਾਠ ਨਹੀਂ ਆਈ ਹਲੇ ਰਸੋਈ ਦੀ, ਤੁਹਾਨੂੰ ਦਿਖਾਉਂਦਾ ਮੈਂ। ਆਹ ਤਾਂ ਸਾਰੀਆਂ ਆ ਗਈਆਂ, ਜਿਹੜੀ ਰਸੋਈ ਵਿੱਚ ਲੱਗਣੀ ਆ ਉਹ ਰਹਿੰਦੀ ਆ। ਅੱਜ ਮੇਨ ਗੇਟ ਵੀ ਖੜਾ ਹੋਊਗਾ, ਉਹ ਵੀ ਤੁਹਾਨੂੰ ਦਿਖਾਉਂਗੇ ਕਿੱਡਾ ਬੜਾ ਹੈ। ਇਹ ਵੀ 4 ਫੁੱਟ ਦਾ ਗੇਟ ਆ ਆਪਣਾ, ਇਹ ਵੀ ਤੁਹਾਨੂੰ ਲੱਗਿਆ ਹੋਇਆ ਦਿਖਾਉਂਗੇ। ਬਾਕੀ ਤਾਂ ਇੱਕ ਆਹ ਕਮਰੇ ਦਾ ਗੇਟ ਰਹਿੰਦਾ, ਉਹ ਕਮਰੇ ਦਾ ਗੇਟ ਰਹਿੰਦਾ ਹਲੇ, ਹੋਰ ਇੱਕ ਉੱਥੇ ਗੇਟ ਰਹਿੰਦਾ। ਬਾਕੀ ਇੱਕ ਬਾਥਰੂਮਾਂ ਦੇ ਗੇਟ ਰਹਿੰਦੇ ਆ। ਇੱਕ ਆਹ ਟਾਕੀ ਰਹਿੰਦੀ, ਇਹ ਟਾਕੀ ਉਹ ਉੱਥੇ ਮੂਹਰੇ ਲੱਗਣੀ ਆ। ਕੱਲ੍ਹ ਅਸੀਂ ਉਹ ਕੰਧ ਵੀ ਉਧੇੜਤੀ, ਇਹ ਵੀ ਸਾਰੀ ਹੁਣ ਥੱਲੇ ਦੀ ਨਵੀਂ ਕਰਾਂਗੇ। ਚਲੋ ਬਈ, ਅੱਜ ਮਿਸਤਰੀ ਤਾਂ ਮਾਰ ਗਿਆ ਛੁੱਟੀ। ਮਿਸਤਰੀ ਛੁੱਟੀ ਮਾਰ ਗਿਆ?
हाँ जी।
ਕਿਆ ਕਹਿੰਦਾ, ਆਉਣਾ ਨਹੀਂ?
दोपहर में।
ਹੈਂ?
दोपहर में आएगा।
ਆਏਗਾ दोपहर में?
हाँ जी।
ਜਦ ਤੱਕ ਇਹਨਾਂ ਨੇ ਆਹ ਬਈ ਪੱਧਰਾ ਕਰ ਦੇਣਾ। ਕੋਈ ਮਿਲਣੇ ਵਾਲੇ ਆ ਗਏ ਸੀਗੇ ਵਿੱਚ। ਤੇ ਹੁਣ ਜਦ ਤੱਕ ਮਿਸਤਰੀ ਨੇ ਆਉਣਾ, ਜਦ ਤੱਕ ਆਹ ਸਾਰਾ ਪੱਧਰਾ ਕਰ ਦੇਣਾ ਆਇਆ ਨਾ ਇਹਨਾਂ ਨੇ। ਫਿਰ ਆਪਾਂ ਨੇ ਮਿੱਟੀ ਮੰਗਾ ਕੇ ਉੱਪਰ ਮਿੱਟੀ ਵੀ ਪਾ ਦੇਣੀ। ਆਹ ਕਮਰਾ ਤਾਂ ਹੋ ਗਿਆ। ਅੱਜ ਗਰਮੀ, ਧੁੱਪ ਬਹੁਤ ਪਈ ਆ ਤਿੱਖੀ, ਪੱਖਾ ਲਾਇਆ ਵਾ, ਪਰ ਪੱਖੇ ਦੀ ਹਵਾ ਹੁਣ ਠੰਡੀ ਆ। ਹੁਣ ਧੁੱਪ 'ਚ ਖੜੇ ਤੇ ਗਰਮੀ ਲੱਗਦੀ ਆ। ਬਾਕੀ ਦੇਖਦੇ ਅੱਜ ਨਾਨਾ ਜੀ ਮੈਂ ਆਉਣਾ ਦੇਖਣ। ਕਹਿੰਦੇ ਮੈਂ ਵੀ ਗੇੜਾ ਮਾਰ ਕੇ ਜਾਣਾ ਅੱਜ। ਮੈਂ ਚੱਲ ਆ ਜਿਓ। ਤਾਂ ਦੇਖਦੇ ਅੱਜ ਮਿਸਤਰੀ ਆਏ ਤੇ ਕਿੰਨਾ ਕੰਮ ਕਰ ਜਾਂਦਾ, ਦੁਪਹਿਰ ਦੇ ਬਾਅਦ ਕਹਿੰਦਾ ਜਾਊਂਗਾ। ਬਾਕੀ ਦੇਖਦੇ, ਲੇਬਰ ਸਾਰੇ ਬੰਦੇ ਆ ਗਏ ਨੇ। ਤੇ ਫਿਰ ਜਿਹੜੇ ਤਿੰਨ ਕੁ ਇੱਧਰ ਲਾਤੇ, ਫਿਰ ਦੋ ਅਸੀਂ ਉੱਧਰ ਪੱਧਰਾ ਕਰਨ ਲਾਤੇ ਕਿ ਇੰਨੇ ਚੱਲ ਆਹ ਪੱਧਰਾ ਹੀ ਕਰ ਲਓ ਸਾਰਾ, ਹੈ ਨਾ, ਇੱਕ ਬਰਾਬਰ ਦੱਬ ਹੋ ਜਾਊਗਾ। ਜੇ ਉੱਚਾ ਨੀਵਾਂ ਰਵੇ, ਬਰਾਬਰ ਜਿਹਾ ਦੱਬ ਹੋਣਾ ਤੇ ਪਾਣੀ ਵੀ ਛੱਡ ਦੂਗਾ ਮਿੱਟੀ ਲਾ ਕੇ ਉੱਪਰ। ਚਲੋ ਦੇਖਦੇ ਅੱਗੇ ਕੰਮ। ਚਲੋ ਜੀ, ਨਾਨਾ ਜੀ ਆਏ ਘਰ ਦੇਖਣ। ਪਹਿਲਾਂ ਖਾਵਾਂਗੇ ਸਮੋਸੇ, ਫਿਰ ਦੇਖਣ ਚੱਲਾਂਗੇ, ਠੀਕ ਹੈ ਬਾਈ? ਨੂਰ ਵੀ, ਨੂਰ ਦੂਈ ਵਾਰ ਆ ਗਈ ਨਾ ਅੰਮੀ?
ਹਾਂ।
ਸਾਹਿਬ ਨਹੀਂ ਆਇਆ।
ਸਾਹਿਬ ਤਾਂ ਕਹਿੰਦਾ ਵੀ ਮੈਂ ਫੇਰ ਨਹੀਂ ਆਉਣਾ।
ਹਾਂ।
ਰਹਿ ਗਿਆ, ਫਿਰ ਕਹਿੰਦੀ ਮੈਂ ਚੱਲਦੀ ਆਂ। ਮੈਂ ਚੱਲ ਭਾਈ।
ਇੱਧਰ ਵੀਡੀਓ ਲਾਈ ਹੋਈ। ਚਲੋ ਖਾ ਪੀ ਕੇ ਚੱਲਦੇ ਉੱਧਰ ਨੂੰ। ਨਹੀਂ, ਨਾਨਾ ਜੀ ਚਾਹ ਚੂਹ ਪੀ ਲੂੰਗੇ। ਇੱਧਰ ਦੱਬਤਾ ਇਹਨਾਂ ਨੇ ਸਾਰਾ ਫਰਸ਼। ਠੀਕ ਹੈ ਬਾਈ, ਦੱਬ ਦਈਏ ਸਾਰਾ? ਹਾਂ, ਆਹ ਕਮਰਾ ਨਾ, ਉਹ ਰਸੋਈ ਤਾਂ ਦੱਬਤੀ ਹੈ ਨਾ। ਉਹ ਗਟਕਾ ਪਾਉਣ ਲੱਗੇ ਹੋਏ ਆ। ਅੱਜ ਮਿਸਤਰੀ ਤਾਂ ਆਇਆ ਨਹੀਂ, ਫਿਰ ਆਹੀ ਕੰਮ ਹੋ ਜੂ।
ਉਧਰ ਬਾਬਾ ਰੋੜੀ ਕੁੱਟਦਾ। ਵੈਸੇ ਬੱਦਲ ਤਾਂ ਆਇਆ ਹੈ, ਜੇ ਬੱਦਲ ਆ ਜਾਵੇ ਫੇਰ ਵਧੀਆ, ਠੰਡਕ ਹੋ ਜੂਗੀ। ਹਾਂ। ਐਨ ਦਬਦਾ। ਆ ਜਾਓ ਜੀ, ਆ ਜਾਓ।
ਬਹੁਤ ਹੈ ਅੱਜ।
ਤਿੱਖੀ ਧੁੱਪ ਆ, ਬੱਦਲ ਆ ਤਾਂ ਗਿਆ ਵੈਸੇ, ਦੇਖਦੇ ਹਾਂ। ਪਾਠ ਲਾਇਆ ਵਾ ਰੇਡੀਓ 'ਚ। ਹਾਂ ਬਾਈ।
ਦੁਨੀਆ ਕੰਮ
ਇਹ ਦੂਈ ਇੱਟੇ ਮੰਗਾਈ ਵੀ ਆ।
ਹਾਂ। ਤੇ ਇੱਧਰ ਵੀਰ ਇੱਟਾਂ ਲੈਣ ਆ ਗਏ ਸੀਗੇ ਬਾਹਰ। ਪਾਣੀ ਲਿਆ ਕੇ ਪਿਲਾ ਦੇਵਾਂ, ਫੇਰ ਤੁਹਾਨੂੰ ਦਿਖਾਉਂਦਾ। ਕਿਉਂਕਿ ਹੁਣ ਇੱਟ ਸਾਡੇ ਤਾਂ ਕੰਮ ਆਉਣੀ ਨਹੀਂ, ਆਪਾਂ ਨੇ ਤਾਂ ਇੱਟ ਆਹੀ ਲਾ ਦੇਣੀ। ਕਾਫੀ ਇੱਟ ਬਚ ਜਾਣੀ ਆਪਣੀ। ਹਲੇ ਆਹ ਕੰਧਾਂ ਨੇ ਇੱਟਾਂ ਦੇਣੀਆਂ ਆਪਣੀਆਂ। ਬਾਈ 400 ਇੱਟ ਲੈ ਕੇ ਚੱਲਿਆ। ਪਲੰਬਰ ਵਾਲੇ ਵੀ ਆਏ ਵਿੱਚ ਹੁਣ ਦੇਖਣ। ਚਲੋ ਬਈ, ਪਲੰਬਰ ਸਮਾਨ ਲਿਖਾ ਗਿਆ, ਕਹਿੰਦਾ ਫੜ ਲਿਓ, ਕੱਲ੍ਹ ਨੂੰ ਸਵੇਰੇ ਲਾਵਾਂਗੇ ਸਾਰਾ ਸਮਾਨ। ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਸਾਰੇ ਬਾਈ ਲੰਘ ਗਏ ਹੁਣ ਰੋਟੀ ਖਾਣ। ਤੇ ਆਪਾਂ ਵੀ ਖਾਈਏ ਰੋਟੀ ਹੁਣ ਜਾ ਕੇ, ਆ ਕੇ ਦੇਖਦੇ ਹੁਣ ਬਾਈ। ਉਹ ਬਈ ਬੱਦਲ ਵੀ ਆ ਗਿਆ ਨਾ ਕਾਲਾ, ਮੌਸਮ ਹੋ ਗਿਆ ਠੰਡਾ। ਤੇ ਰੋਟੀ ਖਾ ਕੇ ਆ ਗਏ ਤੇ ਗਟਕਾ ਪਾਉਣ ਲੱਗੇ ਵੇ। ਗਟਕਾ ਨਹੀਂ, ਰੋੜੀ। ਦੇਖਦੇ ਮੀਂਹ ਪੈਂਦਾ ਕਿ ਨਹੀਂ ਆ ਬਾਈ। ਲੋ ਵੀ ਬੱਦਲ ਆ ਪਹਿਲਾਂ ਇੱਧਰ ਦਾ, ਹੁਣ ਇੱਧਰ ਲੰਘ ਗਿਆ। ਤੇ ਨਾਨਾ ਜੀ ਵੀ ਚੱਲੇ ਬਸ ਘਰ ਨੂੰ ਹੁਣ। ਇਹਨਾਂ ਨੇ ਰੋਪੜ ਤੇ ਸਬਜ਼ੀ ਲੈ ਕੇ ਜਾਣੀ ਆ। ਨਹੀਂ ਤਾਂ 5-6 ਵਜੇ ਜਾਂਦਾ ਹੁੰਦਾ ਨਾਨਾ, ਹਨਾ?
ਪਾਣੀ ਆ ਗਿਆ? ਅੱਛਾ, ਉਹ ਚੱਲਦੀ ਮੋਟਰ।
ਹਾਂ, ਉਹ ਪੱਖਾ ਚੱਲਦਾ।
ਅੱਜ ਜ਼ਿਆਦਾ ਗਰਮੀ ਹੈ।
ਪੱਖਿਆਂ ਥੱਲੇ ਵੀ ਕੁਛ ਨਹੀਂ ਕਰਦੀ।
ਕੁਰਾਲੀ ਸਬਜ਼ੀ ਮਹਿੰਗੀ ਆ ਨਾ?
ਕੁਰਾਲੀ ਸਬਜ਼ੀ ਮਹਿੰਗੀ ਹੋ ਰਿਹਾ, ਸਬਜ਼ੀ ਪਹਾੜਾਂ ਤੋਂ ਆ ਜਾਂਦੀ ਹਿਮਾਚਲ ਸਾਈਡ ਤੋਂ।
ਹਾਂਜੀ।
ਇਸ ਕਰਕੇ ਹੋਰ ਫਰਕ ਹੈ ਸਬਜ਼ੀ ਦਾ। ਉੱਧਰ ਹੋਰ ਪਾਸੇ ਸਬਜ਼ੀ ਨਹੀਂ ਆਉਂਦੀ।
ਹਮੇਸ਼ਾ ਸਬਜ਼ੀ ਦਾ ਫਰਕ ਰਹਿੰਦਾ।
ਠੀਕ ਹੈ, ਬੜੀ ਟਾਕੀ।
ਕਿੰਨੀਆਂ ਹੁੰਦੀਆਂ ਇਹਦੇ 'ਚ ਇੱਕ?
ਹੈਂ?
ਇੱਕ ਇੰਨੇ ਇੱਟਾਂ ਕਿੰਨੀਆਂ ਹੁੰਦੀਆਂ ਇੱਕ ਰੈਕ ਵਿੱਚ?
ਇਹ 'ਚ 324।
324?
ਹਾਂਜੀ। ਟੋਟਲ 3888 ਆਉਂਦੀ ਹੈ।
ਚੱਲ ਨਾ ਠੀਕ ਹੈ, ਠੀਕ ਹੈ।
ਹਾਂਜੀ।
ਇਹਨਾਂ ਦਾ ਵਿੱਚੋਂ ਭਰ ਹੋਣਾ ਬਜਰੀ।
ਹਾਂਜੀ।
ਤੇ ਠੀਕ ਭਰਾਇਓ, ਕਈ ਵਾਰ ਖਾਲੀ ਰਹਿ ਜਾਂਦੀ ਆ, ਭਰ ਦੇਣਾ।
ਹਾਂਜੀ।
ਇਹ ਸਰੀਆ
ਨਾਲ ਦੀ ਨਾਲ ਭਰੀ ਜਾਂਦੇ।
ਹਾਂ, ਤੇ ਨਾਲ ਦੀਆਂ ਭਰੀ ਜਾਂਦੇ, ਨਹੀਂ ਤਾਂ ਕਈ ਵਾਰ ਇਕੱਠੇ ਭਰਦੇ ਆ।
ਹਾਂਜੀ।
ਹਾਂ। ਚੱਲ ਵੀ ਦੇਖ ਲੈ ਸਰੀਏ ਸਰੀਏ ਮਾਰ ਕੇ।
ਬਾਕੀ ਨਹੀਂ, ਅੱਜ ਮਿਸਤਰੀਆਂ ਦਾ ਅੱਜ ਖੜੀਆਂ ਹੋਣੀ ਤੀ ਸਾਰੀਆਂ ਇਹ।
ਚਲੋ ਕੋਈ ਨਹੀਂ।
ਚਲੋ ਅੱਜ ਫਰਸ਼, ਉਹ ਫਰਸ਼ ਦਾ ਕੰਮ ਹੋ ਗਿਆ।
ਚਲੋ ਕੋਈ ਨਹੀਂ, ਫਰਸ਼ ਦਾ ਕੰਮ ਵੀ ਖਾਸਾ ਹੈ।
ਅੱਧਰਾ ਹੋ ਗਿਆ। ਹਾਂਜੀ।
ਅੱਛਾ, ਆਪਾਂ ਨੂੰ ਸਭ ਤੋਂ ਵਧੀਆ ਗੱਲ ਹੈ ਨਾਲ ਦੀ ਨਾਲ।
ਇਹ ਅੱਧਾ ਟਾਈਮ ਤਾਂ ਇਹਨੇ ਬਚਾਇਆ ਵਾ।
ਹਾਂ।
ਨਹੀਂ ਤਾਂ ਅੱਧੀ ਦਿਹਾੜੀ ਐ ਪਰ ਲੈਂਦੇ ਹੋਏ।
ਪਾਣੀ ਪਾ ਰਲਾਓ ਇਹਨੂੰ ਫਿਰ।
ਹਾਂਜੀ।
ਬਹੁਤ ਖਾਸਾ ਕੰਮ ਹੋ ਜਾਂਦਾ।
ਹਾਂਜੀ, ਹਾਂਜੀ।
ਜਣਿਆਂ ਦਾ ਕੰਮ ਸੰਭਿਆ ਬਾਈ।
ਸਾਂਭਿਆ ਵਾ, ਸਾਂਭਿਆ।
ਆਰਾਮ ਨਾਲ।
ਫਿਰ ਰਲਦਾ ਨਹੀਂ ਨਾ ਸੀਮੈਂਟ ਔਰ ਰੇਤਾ ਨਹੀਂ ਰਲਦਾ ਫਿਰ।
ਹਾਂਜੀ।
ਸੀਮੈਂਟ ਰੇਤਾ ਰਲਾਉਣਾ ਫਿਰ ਖਾਸਾ ਔਖਾ ਹੋ ਜਾਂਦਾ।
ਹਾਂ।
ਨਹੀਂ ਤਾਂ ਟਾਈਮ ਦੀ ਬੱਚਤ ਹੋ ਜਾਂਦੀ ਹੈ। ਇੱਕ ਥੈਲੇ ਦਾ ਰਲਾਉਂਦੇ ਹੋਣੇ ਤੁਸੀਂ?
ਇੱਕ ਥੈਲੇ ਦਾ।
ਹਾਂ, ਨਾਲ ਹੀ ਲੱਗ ਜਾਂਦਾ ਨਾ ਫਿਰ।
ਹਾਂਜੀ।
ਚਲੋ ਕੋਈ ਨਾ ਵੀ।
ਠੀਕ ਹੈ ਜੀ।
ਕਿਆ ਰਹਿਣ ਦਿੰਦੇ ਕੁੜੇ, ਕਿਆ ਕਰਨੇ ਆ। ਅੱਛਾ, ਗੇਟ।
ਗੇਟ ਦਾ ਬਸ ਟਾਈਮ ਪਾਸ ਹੈ ਹੁਣ ਤਾਂ। ਕਹਿੰਦਾ ਖਾਸੇ ਚੀਜ਼ਾਂ ਵੱਜੀਆਂ ਨਾ ਇਹਦੇ ਨਾਲ, ਗੇਟ ਨਾਲ। ਬੱਲੇ ਕਿੱਡੀ ਭਰ ਲਿਆ ਆ। ਟੋਕਰਾ ਕਿੱਡਾ ਭਰਿਆ ਆ। ਦੇਖ ਲੈ। ਸਾਫ਼ ਕਰੀ ਹੋਣੀ ਹੈ ਜਿਹੜੀ ਬਾਹਰ ਉਹ ਕੱਢੀਆਂ ਹੋਈਆਂ।
ਇੱਥੇ ਵੀ ਚੁੱਕਿਆ। ਸਾਫ਼ ਇੱਟ, ਆ ਵੀ ਤਾਂ ਸਾਫ਼ ਹੀ ਹੈ।
ਅੱਧੀ ਦੇ ਵਿੱਚ ਉਹ ਹੋਈਆਂ ਵੀ ਨਾ, ਉਹ ਸਾਫ਼ ਚੁੱਕੇ ਆ।
Okay, bye bye. ਫੇਰ ਆਉਂਗੇ ਅਸੀਂ।
ਲੋ ਬਈ, ਪੈਪ ਵੀ ਆ ਗਏ। ਦਿਲਸ਼ਾਨ ਦਾ।
ਮੇਰਾ ਕੱਲਾ ਹੀ ਚੱਕ ਲਵੇ, ਮੈਂ ਫੜੇ, ਮੈਂ ਤਾਂ ਊਂ ਫੜੇ ਵੇ ਆ। ਬੰਦਾ ਬਹੁਤ ਤਗੜਾ ਪਿੱਛੇ। ਇੱਥੇ ਰੱਖ ਕੇ।
ਵਿੱਚ ਛੋਟੇ ਪੈਪ ਵੀ ਬੱਲੇ।
ਮੇਰੇ ਤੋਂ ਉਤਰਾ ਦਿਓ ਵਿਚਾਰੇ ਨੂੰ।
ਆਹੋ, ਇੱਥੇ ਰੱਖਣੇ।
ਹੁਣ ਖੋਲ। ਲੋ ਬਈ। कितने पैप है?
अभी तो गिनती नहीं है।
ਗਿਣਤੀ ਨਹੀਂ ਹੈ। ਬੱਲੇ। ਇਹਨੂੰ ਉਹ ਕਮਰੇ 'ਚ ਰੱਖ ਲਿਆ ਕਿਤੇ।
ਉਰੇ।
ਹੈਂ? ਨਹੀਂ, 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 ਅੱਗੇ, ਅੱਗੇ ਲੈ ਥੋੜ੍ਹਾ ਜਿਹਾ।
पटकिया ना, आਰਾਮ ਸੇ ਰੱਖਿਆ।
ਹਾਂ। ਨਹੀਂ, ਇਹ ਰੇਤਾ ਹੋਣਾ ਆਪਣਾ, ਮਿੱਟੀ ਹੁਣ ਕਿਆ ਪਤਾ ਕਿੱਧਰ ਨੂੰ ਗਿਰ ਜਾਣੀ ਉਹ।
ਚਲਾ ਕਰਾ ਗਲੀ में ਦਬਾਏ।
ਚੱਕ ਕੇ ਉਹ ਗਲੀ 'ਚ ਰੱਖ ਦੋ ਇਹਨੂੰ।
ਉਧਰ ਬਾਹਰ ਬਾਹਰ ਰੱਖ ਲੈਂਦਾ ਨਾ, ਪਿਛਲੇ ਪਾਸੇ ਠੀਕ ਸੀ।
ਕਿੱਥੇ?
ਇੱਥੇ ਆਪਣੇ ਆਪ।
ਗੱਬੇ?
ਹਾਂ, ਹਾਂ।
ਉਹ ਪਿਛਲੇ ਪਾਸੇ?
ਹਾਂ।
ਚਲੋ ਉੱਥੇ ਹੀ ਲੈ ਜਾਓ ਫਿਰ।
ਉਹ ਖਾਲੀ ਜਗ੍ਹਾ ਆ।
ਹਾਂਜੀ।
ਜਾ ਪਕੜ ਦਿਆ, ਜਾ, ਜਾ, ਜਾ। ਕੌਣ ਕਬਾੜੀ ਕੇ ਜੇ ਮੱਥਾ ਪਰ ਜਾ ਕੇ ਦਿਏ, ਇਹ ਵੇ ਦੇਖੋ ਕੀ ਕਰਨੇ ਘੁਰੇ। अपनो मत्था लगा दिए। हे, वो बगल पाछू में रख।
ਦੋ ਦੋ ਚੱਕੋ।
वो बगल ਪਾਛੂ में रख।
ਚੱਕੋ ਦੋ ਦੋ ਬਾਈ। ਚਾਰ ਹੁਣ।
सब चीज जेते होते।
ਜੇ ਗਲੀ 'ਚ ਲੋਟ ਆਉਂਦਾ, ਗਲੀ 'ਚ ਰੱਖ ਲਓ ਆਹ। ਗਲੀ 'ਚ ਇੱਧਰ ਨੂੰ ਆ ਜਾ, ਖੜ੍ਹ ਜਾ, ਟੱਪ ਜਾ। ਚੱਲ ਬਾਈ। ਹਾਂ, ਗਲੀ 'ਚ ਲੈ ਜਾ। ਇਹ ਬਸ ਉਰੀ ਰੱਖ ਲੈ। ਫੜ ਲੈ ਬਈ ਇੱਧਰ ਤੇ।
बढ़िया ने, बढ़िया से रखिए।
ਨਾ, ਉੱਥੇ ਰੱਖ ਤਾ ਅੱਗੇ ਬਸ। ਬਾਇਣ ਉਰੇ ਚਾਰ ਅੱਗੇ ਨੇ, ਚਾਰ ਬਾਕੀ ਉਰੇ ਨੇ। ਚੱਕੋ ਬਾਈ। ਦੇਖੀ ਆਰਾਮ ਨਾਲ। ਚਾਰ।
ਬਾਬੇ। ਤੈਯਾਰੀ ਕਰਦਾ।
ਚਲੋ ਵੀ ਅੱਜ ਦੀ ਵੀਡੀਓ ਆਪਾਂ ਉਰੀ ਬੰਦ ਕਰਦੇ ਆ। ਬਾਈ ਮੂਹਰੇ ਉਹ ਗਟਕਾ ਨਾ ਆਪਣਾ ਰੂੜੀ ਕੱਟੀ ਵੀ ਉਹ ਪਾਉਣ ਲੱਗੇ ਹੋਏ ਆ। ਤੇ ਇੱਧਰ ਵੀ ਸਾਰਾ ਕਰ ਦੇਣਾ ਪੱਧਰ। ਕੱਲ੍ਹ ਨੂੰ ਮਿੱਟੀ ਦੀ ਵੇਟ ਹੋਊਗੀ। ਜੇ ਕੱਲ੍ਹ ਨੂੰ ਮਿੱਟੀ ਆ ਜਾਵੇ ਸਵੇਰੇ ਤਾਂ ਵਧੀਆ, ਫਿਰ ਸਾਰੀ ਮਿੱਟੀ ਬਰਾਬਰ ਜੀ ਪਾ ਕੇ ਪਰ ਆਪਾਂ ਵਾਈਬ੍ਰੇਟ ਮਸ਼ੀਨ ਘੁਮਾ ਦਾਂਗੇ। ਆਹ ਕਮਰਾ ਵੀ ਹੋ ਗਿਆ। ਤੇ ਚੱਲੀਏ ਲਾਈਏ ਵੀਡੀਓ ਅਪਲੋਡ ਤੇ ਕਰਦੇ ਵੀਡੀਓ ਬੰਦ। Okay, bye bye bye.